ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਜੋ Wattan Di Mitti NEWS CHANNEL ਤੇ ਅਸੀਂ ਅੱਜ ਪੰਜਾਬ ਪ੍ਰਦੇਸ਼ ਜਨਤਾ ਦਲ ਯੂਨਾਈਟਿਡ ਦੇ ਪੰਜਾਬ ਸੂਬਾ ਪ੍ਰਧਾਨ ਮਾਲਵਿੰਦਰ ਬੈਨੀਪਾਲ ਜੀ, ਉਹਨਾਂ ਦੇ ਨਾਲ ਵਿਚਾਰ ਸਾਂਝਾ ਕਰ ਰਹੇ ਹਾਂ। ਔਰ ਇਹ ਵਿਚਾਰ ਜਿਹੜਾ ਵਾ, ਇਹ ਧਾਰਮਿਕ ਤੌਰ ਤੇ ਅਸੀਂ ਇਹਨਾਂ ਦੇ ਨਾਲ ਜਿਹੜੀ ਆ ਡਿਬੇਟ ਕਰਨ ਲੱਗੇ ਹਾਂ ਕਿ ਜਿਹੜਾ 350 ਸਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਜੋੜ ਮੇਲਾ ਮਨਾਇਆ ਜਾ ਰਿਹਾ ਵਾ, ਤੇ ਤੁਸੀਂ ਬਿਹਾਰ ਦੀ ਪਾਰਟੀ ਜਿਹਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਜੀ ਨੇ, ਜਿਨ੍ਹਾਂ ਨੇ ਪਿਛਲੇ ਸਮੇਂ ਵੀ ਬੜੇ ਹੀ ਸਤਿਕਾਰ ਦੇ ਨਾਲ, ਭਾਵਨਾ ਦੇ ਨਾਲ ਸ਼ਤਾਬਦੀ ਮਨਾਈ ਔਰ ਸ਼ਤਾਬਦੀ ਦੇ ਵਿੱਚ ਜਿਹੜੀ ਸੇਵਾ ਦੀ ਚਰਚਾ ਸੀ, ਉਹ ਵਰਲਡ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਚੱਲੀ ਔਰ ਬੜਾ ਹੀ ਨਿਵੇਕਲਾ ਤਰੀਕਾ ਸੀ। ਤੇ ਹੁਣ ਜਿਹੜਾ ਉੱਥੋਂ ਸਾਨੂੰ ਮੀਡੀਆ ਸੋਰਸਾਂ ਤੋਂ ਪਤਾ ਲੱਗਾ ਕਿ ਇੱਕ ਨਗਰ ਕੀਰਤਨ ਜਿਹੜਾ ਵਾ, ਸ਼ਹੀਦੀ ਸਮਾਗਮ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਸਮਾਗਮ ਜਿਹੜਾ 350 ਸਾਲਾਂ ਨੂੰ ਸਮਰਪਿਤ ਜਿਹੜਾ ਵਾ, ਬਿਹਾਰ ਸਰਕਾਰ ਜਿਹੜਾ ਵਾ ਸਹਿਯੋਗ ਕਰ ਰਹੀ ਆ ਤੇ ਨਾਲ ਤਖਤ ਸਾਹਿਬ ਦੀ ਰਹਿਨੁਮਾਈ ਦੇ ਥੱਲੇ ਹੋ ਰਿਹਾ ਵਾ। ਤੁਹਾਡੇ ਨਾਲ ਉਹਦੇ ਸੰਬੰਧੀ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਬਾਹਰਲੀਆਂ ਸਟੇਟਾਂ 'ਚ ਤਾਂ ਤੁਹਾਨੂੰ ਕਿਵੇਂ ਦਾ ਸਹਿਯੋਗ ਮਿਲ ਰਿਹਾ, ਉਹਦੇ ਬਾਰੇ ਦੱਸਿਆ ਜਾਏ ਤੇ ਪੰਜਾਬ ਦੇ ਸਿੱਖ ਸੰਗਤ ਨੂੰ, ਭਾਈਚਾਰੇ ਨੂੰ ਇਹ, ਕਿਉਂਕਿ ਇਹ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਸਮਾਗਮ ਆ, ਇਹ ਸਿਆਸਤ ਤੋਂ ਉੱਪਰ ਉੱਠ ਕੇ ਆ ਤੇ ਸਰਬ ਸਾਂਝਾ ਵਾ, ਜਿਹਨੂੰ ਸਰਬ ਸੰਮੇਲਨ, ਇਹਦੇ ਵਿੱਚ ਸਾਰੇ ਧਰਮਾਂ ਨੂੰ, ਹਿੰਦੂ ਧਰਮਾਂ ਨੂੰ ਵੀ ਪਹਿਲ ਕਦਮੀ ਕਰਨੀ ਚਾਹੀਦੀ ਹੈ, ਕਿਉਂਕਿ ਗੁਰੂ ਸਾਹਿਬ ਦੀ ਸ਼ਹਾਦਤ ਦਾ ਜਿਹੜਾ ਵਾ ਉਦੋਂ ਕਸ਼ਮੀਰੀ ਪੰਡਤਾਂ ਨੇ ਆ ਕੇ ਫਰਿਆਦ ਕੀਤੀ ਸੀ ਤੇ ਹਮੇਸ਼ਾ ਹੀ ਦਰਜਾ ਬਦਰਜਾ ਗੁਰੂ ਸਾਹਿਬ ਨੂੰ ਹਿੰਦ ਦੀ ਚਾਦਰ ਦਾ ਦਰਜਾ ਦਿੱਤਾ ਜਾਂਦਾ ਵਾ। ਤੇ ਤੁਸੀਂ ਹਿੰਦੂ ਕਮਿਊਨਿਟੀ ਨੂੰ ਕੀ ਕਹਿਣਾ ਚਾਹੁੰਦੇ ਜੋ, ਹੋਰ ਜਿਹੜੀਆਂ ਅਦਰ ਕਮਿਊਨਿਟੀਆਂ ਵਾ, ਨੌਨ ਸਿੱਖ ਜਿਹੜੇ ਦੂਸਰੇ ਧਰਮ ਆ, ਉਹਨਾਂ ਨੂੰ ਇਸ ਪ੍ਰੋਗਰਾਮ ਬਾਰੇ ਤੇ ਖਾਸ ਕਰਕੇ ਸਿੱਖਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੋ, ਬੈਨੀਪਾਲ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਜਿਹੜਾ ਤੁਸੀਂ ਸਵਾਲ ਪੁੱਛਿਆ ਸੀਗਾ ਕਿ ਆਪਣੀ ਦੂਜੀ ਸਟੇਟਾਂ ਤੋਂ ਬਿਹਾਰ ਦੇ ਮੁੱਖ ਮੰਤਰੀ ਸ਼੍ਰੀ ਨਿਤਿਸ਼ ਕੁਮਾਰ ਜੀ ਨੇ ਆ ਜਿਹੜਾ 350 ਸਾਲ ਹੈ ਸ਼ਹੀਦੀ ਦਾ ਗੁਰੂ ਤੇਗ ਬਹਾਦਰ ਪਾਤਸ਼ਾਹੀ ਦਾ, ਉਹਦੇ ਲਈ ਉਹਨਾਂ ਨੇ ਬੁਲਾ ਕੇ ਆਪਣੀ ਇੱਛਾ ਜ਼ਾਹਿਰ ਕੀਤੀ ਕਿ ਉਹਨਾਂ ਦੀ ਯਾਦ 'ਚ ਇੱਕ ਨਗਰ ਕੀਰਤਨ ਯਾਤਰਾ ਕੱਢੀ ਜਾਵੇ, ਜੋ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ ਤਾਈਂ। ਪਟਨਾ ਸਾਹਿਬ ਕਿਉਂਕਿ ਦਸਵੇਂ ਪਾਤਸ਼ਾਹੀ ਦਾ ਜਨਮ ਸਥਾਨ ਹੈਗਾ ਤੇ ਆਪਣਾ ਅਨੰਦਪੁਰ ਸਾਹਿਬ ਉਹਨਾਂ ਦਾ ਕਰਮ ਭੂਮੀ ਮੰਨ ਕੇ ਚੱਲੋ।
ਪਹਿਲੀ ਵਾਰ ਜਦੋਂ ਨੌਵੇਂ ਪਾਤਸ਼ਾਹੀ ਦਸਵੇਂ ਪਾਤਸ਼ਾਹੀ ਨੂੰ ਮਿਲੇ ਨੇ, ਕਿਉਂਕਿ ਉਹ ਉਹਨਾਂ ਦੀ ਜਦੋਂ ਦਸਵੇਂ ਪਾਤਸ਼ਾਹੀ ਦੀ ਪੈਦਾਇਸ਼ ਹੋਈ ਹੈ ਤੇ ਉਦੋਂ ਨੌਵੇਂ ਪਾਤਸ਼ਾਹੀ ਉੱਥੇ ਨਹੀਂ ਸੀਗੇ। ਜਦੋਂ ਪਹਿਲੀ ਵਾਰ ਮਿਲੇ ਨੇ, ਉਹ ਪਟਨਾ ਸਾਹਿਬ 'ਚ ਹੀ ਮਿਲੇ ਨੇ, ਉੱਥੇ ਗੁਰੂ ਕੇ ਬਾਗ। ਤੇ ਇਹ ਯਾਤਰਾ ਗੁਰੂ ਕੇ ਬਾਗ ਤੋਂ ਹੀ ਆਰੰਭ ਕੀਤੀ ਜਾ ਰਹੀ ਹੈ ਇਸੇ ਵਾਸਤੇ, ਕਿਉਂਕਿ ਪਹਿਲੀ ਵਾਰ ਨੌਵੇਂ ਪਾਤਸ਼ਾਹੀ ਦਸਵੇਂ ਪਾਤਸ਼ਾਹੀ ਨਾਲ ਉਹਨਾਂ ਨੂੰ ਮਿਲੇ ਨੇ, ਉੱਥੇ ਮਿਲਾਪ ਹੋਇਆ।
ਠੀਕ ਹੈ ਜੀ।
ਤੇ ਯਾਤਰਾ ਉੱਥੋਂ ਸ਼ੁਰੂ ਹੋ ਕੇ ਬੋਧ ਗਿਆ ਹੋ ਕੇ, ਆਪਣੇ ਗੌਤਮ ਬੁੱਧ ਜੀ ਦੇ ਸਥਾਨ ਤੋਂ ਹੋ ਕੇ ਸਾਸਾਰਾਮ, ਜਿੱਥੇ ਆਪਣੇ ਬਿਹਾਰ 'ਚ ਹੀ ਹੈਗਾ।
ਠੀਕ ਹੈ ਜੀ।
ਇਹ ਆਪਣੇ ਨੌਵੇਂ ਪਾਤਸ਼ਾਹ ਦਾ ਹੀ ਸਥਾਨ ਹੈਗਾ। ਉੱਥੋਂ ਯੂਪੀ 'ਚ ਐਂਟਰ ਹੋ ਜਾਏਗੀ ਤੇ ਯੂਪੀ ਦੀ ਸੰਗਤ ਨਾਲ ਸਾਡੀ ਗੱਲਬਾਤ ਹੋਈ ਹੈ। ਉਹ ਬਹੁਤ ਹੀ ਉਤਸ਼ਾਹਤ ਨੇ ਕਿ ਗੁਰੂ ਸਾਹਿਬ ਆ ਰਹੇ ਨੇ ਯੂਪੀ ਦੀ ਧਰਤੀ ਤੇ, ਤੇ ਬੜੇ ਉਹਨਾਂ ਨੂੰ ਚਾਅ ਇਸ ਗੱਲ ਦਾ ਕਿ ਉਹ ਯਾਤਰਾ ਨੂੰ ਵੱਧ ਚੜ੍ਹ ਕੇ ਪੂਰੇ ਯੂਪੀ ਦੇ ਵਿੱਚ ਜਿੰਨੀ ਵੀ ਸਿੱਖ ਸੰਗਤ ਹੈ, ਬਲਕਿ ਸਿੱਖ ਸੰਗਤ, ਜੇ ਤੁਸੀਂ ਹੁਣੀ ਜਿਵੇਂ ਜ਼ਿਕਰ ਕੀਤਾ ਕਿ ਚਾਹੁੰਦੇ ਹਾਂ ਕਿ ਜਦ ਨੌਵੇਂ ਪਾਤਸ਼ਾਹੀ ਨੇ ਕੁਰਬਾਨੀ ਆਪਣੇ ਹਾਂਜੀ, ਸੋ ਚਾਹੁੰਦੇ ਹਾਂ ਕਿ ਸਾਰੇ ਹੀ ਜਿੰਨੇ ਵੀ ਕਮਿਊਨਿਟੀਜ਼ ਹੈ ਅੱਗੇ ਆਉਣ ਤੇ ਇਸ ਯਾਤਰਾ ਦਾ ਹਿੱਸਾ ਬਣਨ।
ਹਿੰਦੂ ਧਰਮ ਵਾਸਤੇ।
ਤੇ ਯੂਪੀ ਤੋਂ ਆਗਰਾ ਹੋ ਕੇ ਨੌਵੇਂ ਪਾਤਸ਼ਾਹੀ ਦੀ ਸ਼ਹੀਦੀ ਆਪਣੇ ਦਿੱਲੀ, ਚਾਂਦਨੀ ਚੌਂਕ 'ਚ ਸੀਸਗੰਜ ਸਾਹਿਬ ਗੁਰਦੁਆਰਾ ਸਾਹਿਬ।
ਦਿੱਲੀ ਚਾਂਦਨੀ ਚੌਂਕ ਦੇ ਵਿੱਚ ਹੁੰਦੀ। ਹਾਂਜੀ।
ਤੇ ਉੱਥੋਂ ਦੀ ਫਿਰ ਹਰਿਆਣਾ ਹੋ ਕੇ ਤੇ ਪੰਜਾਬ ਦੇ ਨਾਢਾ ਸਾਹਿਬ ਤੋਂ, ਇੱਥੇ ਪੰਜਾਬ ਤੋਂ ਸ਼ੁਰੂਆਤ ਹੋਏਗੀ।
ਤੇ ਤੁਸੀਂ ਅੱਜ ਦੀ ਜਿਹੜੀ ਆਪਣੀ ਆਪਾਂ ਇੰਟਰਵਿਊ ਕਰ ਰਹੇ ਹਾਂ, ਇਹਦੇ ਵਿੱਚ ਪੰਜਾਬ ਦੀਆਂ ਸਿੱਖ ਸੰਗਤਾਂ ਨੂੰ ਤੁਹਾਡੇ ਵੱਲੋਂ ਕੀ ਅਪੀਲ ਆ? ਵੈਸੇ ਤਾਂ ਪੰਜਾਬ ਦੀਆਂ ਸਿੱਖ ਸੰਗਤਾਂ ਕਿਸੇ ਵੀ ਗੱਲ ਤੋਂ ਪਿੱਛੇ ਨਹੀਂ ਹਟਦੀਆਂ। ਇਹ ਤਾਂ ਵੈਸੇ ਹੀ ਬਹੁਤ ਵੱਡੀ ਜਿਹੜੀ ਸਾਡੇ ਵਾਸਤੇ ਮਾਣ ਮੱਤਾ ਸਾਡਾ ਇਤਿਹਾਸ ਹੈ, ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ। ਕਿਸੇ ਅਦਰ ਧਰਮ ਦੀ ਗੱਲ ਨਹੀਂ ਕੀਤੀ ਜਾਂਦੀ, ਗੱਲ ਇਨਸਾਨੀਅਤ ਨੂੰ ਬਰਕਰਾਰ ਰੱਖਦਿਆਂ ਹੋਇਆਂ ਉਹਨਾਂ ਨੇ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣੀ ਤੇ ਉਹਨਾਂ ਦੇ ਕਹਿਣ ਦੇ ਸਦਕਾ ਜਾ ਕੇ ਗੁਰੂ ਸਾਹਿਬ ਨੇ ਵੀ ਆਪਣੇ ਪਿਤਾ ਜੀ ਨੂੰ ਪ੍ਰੇਰਿਆ ਤੇ ਤੋਰਿਆ। ਤੇ ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੋ ਇਸ ਸਮਾਗਮ ਦੇ ਲਈ?
ਆਹ ਜਿਹੜਾ ਨਗਰ ਕੀਰਤਨ ਜਾਂ ਯਾਤਰਾ, ਜਿਸ 'ਚ ਨੌਵੇਂ ਪਾਤਸ਼ਾਹੀ ਦੇ ਸ਼ਸਤਰ ਵੀ ਨਾਲ ਹੋਣਗੇ, ਤੇ ਦੇਖੋ ਇਹ ਇੱਕ ਬਿਹਾਰ ਦੇ ਮੁੱਖ ਮੰਤਰੀ ਜਾਂ ਸਾਡੇ ਪਾਰਟੀ ਦੇ ਲੀਡਰ ਵੀ ਨੇ, ਸ਼੍ਰੀ ਨਿਤਿਸ਼ ਕੁਮਾਰ ਜੀ ਨੇ ਬਹੁਤ ਚਾਅ ਨਾਲ ਇਹ ਕੱਢਣ ਦੇ ਆਦੇਸ਼ ਦਿੱਤੇ ਨੇ। ਇੱਕ ਨਾਨ ਸਿੱਖ ਹੋਣ ਦੇ ਨਾਤੇ ਜੇ ਉਹਨਾਂ ਨੇ ਇੰਨੀ ਮਾਨ ਇੱਜ਼ਤ ਦੇ ਕੇ ਇਹ ਨਗਰ ਕੀਰਤਨ ਕੱਢਣ ਦਾ ਆਦੇਸ਼ ਦਿੱਤਾ ਹੈਗਾ, ਤੇ ਇੱਕ ਸਿੱਖ ਜਾਂ ਇੱਕ ਪੰਜਾਬੀ ਹੋਣ ਦੇ ਨਾਤੇ ਆਪਣਾ ਫਰਜ਼ ਬਣਦਾ ਹੈ ਕਿ ਉਸ ਤੋਂ ਜ਼ਿਆਦਾ ਮਾਨ ਇੱਜ਼ਤ ਦੇ ਕੇ ਆਪਾਂ ਇਹ ਯਾਤਰਾ ਦਾ ਇੱਥੇ ਆਪਣਾ ਜੀ ਆਇਆਂ ਕਿਹਾ ਜਾਏ ਪੰਜਾਬ 'ਚ।
ਜੀ ਆਇਆਂ ਕਿਹਾ
ਤੇ ਦੇਖੋ, ਨੌਵੇਂ ਪਾਤਸ਼ਾਹੀ ਨੇ ਇੱਕ ਸ਼ਹਾਦਤ ਦਿੱਤੀ, ਆਪਣੇ ਆਪਣੇ ਬਾਰੇ ਨਹੀਂ ਸੋਚਿਆ ਉਹਨਾਂ ਨੇ, ਦੂਜੇ ਕੌਮ ਬਾਰੇ ਸੋਚ ਕੇ ਆਪਦੀ ਆਪ ਦੀ ਸ਼ਹਾਦਤ ਦਿੱਤੀ ਹੈ। ਉਸ ਨੂੰ ਆਪਾਂ ਧਿਆਨ 'ਚ ਰੱਖ ਕੇ ਕਿ ਇੱਕ ਆਪਣੇ ਹੁਣ ਪੰਜਾਬ 'ਚ ਜੋ ਮਾਹੌਲ ਹੈ, ਉਸ ਬਾਰੇ ਵੀ ਸੋਚੀਏ ਕਿ ਆਪਾਂ ਆਪਦੇ ਬਾਰੇ ਨਾ ਸੋਚੀਏ ਕਿ ਸਾਰੇ ਪੰਜਾਬ ਬਾਰੇ ਸੋਚ ਕੇ ਤੇ ਆਪਾਂ ਪੰਜਾਬ ਨੂੰ ਕਿਵੇਂ ਅੱਗੇ ਲੈ ਕੇ ਜਾਈਏ, ਕਿਵੇਂ ਇਸ 'ਚ ਦੇਖੋ, ਇਹ ਕਹਿੰਦੇ ਚੰਗਾ ਵੀ ਨਹੀਂ ਲੱਗਦਾ ਕਿ ਇਸ ਵਕਤ ਆਪਣਾ ਯੂਥ, ਸਾਰਾ ਨਹੀਂ ਪਰ ਕੁਝ ਹੱਦ ਤਾਈਂ ਨਸ਼ਿਆਂ 'ਚ ਡੁੱਬ ਗਿਆ। ਕਿ ਕਾਰਨ ਕੋਈ ਵੀ ਹੋ ਸਕਦਾ, ਕੋਈ ਫਰਸਟ੍ਰੇਸ਼ਨ ਹੈ, ਕੋਈ ਬੇਰੋਜ਼ਗਾਰੀ ਹੈ, ਲੇਕਿਨ ਆਪਾਂ ਸਾਰੇ ਮਿਲ ਕੇ ਪੰਜਾਬ ਨੂੰ ਅੱਗੇ ਲਿਜਾਣ ਬਾਰੇ ਸੋਚੀਏ।
ਬਿਲਕੁਲ ਜੀ, ਬਿਲਕੁਲ। ਅਸੀਂ ਗੱਲਬਾਤ ਕੀਤੀ ਆ ਮਾਲਵਿੰਦਰ ਬੈਨੀਪਾਲ ਜੀ ਹੋਣਾਂ ਨਾਲ ਔਰ ਲਾਸਟ ਵਿੱਚ ਅਸੀਂ ਚੈਨਲ ਵੱਲੋਂ ਸਿੱਖ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਜੇ ਇੱਕ ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਜੀ, ਜਿਹੜੇ ਬਲਕਿ ਸਿੱਖ ਨਹੀਂਗੇ, ਉਹਨਾਂ ਦੀ ਇੰਨੀ ਭਾਵਨਾ ਗੁਰੂ ਪ੍ਰਤੀ ਜਿਹੜੀ ਅਥਾਹ ਹੋ ਸਕਦੀ ਹੈ, ਸ਼ਰਧਾ ਹੋ ਸਕਦੀ ਆ, ਤੇ ਮੈਂ ਸਾਰੀਆਂ ਸਿੱਖ ਸੰਗਤਾਂ ਨੂੰ ਅਪੀਲ ਕਰਦਾ, ਪੰਜਾਬ ਦੇ ਬੱਚੇ ਬੱਚੇ ਨੂੰ ਔਰ ਹਰ ਇੱਕ ਧਰਮ ਨੂੰ, ਹਿੰਦੂ, ਜਿੰਨੇ ਵੀ ਪੰਜਾਬ ਦੇ ਵਿੱਚ ਬਹੁਤ ਧਰਮ ਗਿਣਤੀ 'ਚ ਅਸੀਂ ਲੋਕ ਰਹਿੰਦੇ ਆ, ਉਹ ਸਾਰੇ ਵੱਧ ਚੜ੍ਹ ਕੇ ਇਸ ਯਾਤਰਾ ਦਾ ਹਿੱਸਾ ਬਣੋ। ਕਿਸੇ ਨੂੰ ਬੁਲਾਉਣ ਦੀ ਲੋੜ ਨਾ ਪਵੇ, ਬਗੈਰ ਸੱਦਿਓਂ ਅਸੀਂ ਗੁਰੂ ਨੂੰ ਜਿਹੜਾ ਵਾ ਅੱਗਿਓਂ ਲੈ ਕੇ ਆਉਣ ਵਾਲਾ ਕੰਮ ਕਰੀਏ, ਅੱਗੇ ਹੋ ਕੇ ਸਤਿਕਾਰ ਕਰੀਏ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਫਿਰ ਤੁਹਾਨੂੰ ਕਿਸੇ ਮੁਲਾਕਾਤ ਦੇ ਵਿੱਚ ਇਸੇ ਸਮਾਗਮ ਸੰਬੰਧੀ ਤੁਹਾਡੇ ਨਾਲ ਰਾਬਤਾ ਕਾਇਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।